ਹਾਂਜੀ ਭਰਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਠੀਕ ਠਾਕ ਹੋ ਵੀਰੇ? ਮੈਂ ਤੁਹਾਡਾ ਆਪਣਾ Kabaddi ਪਲੇਅਰ ਮਨਜਿੰਦਰ ਪੁਲਸੀਆ। ਜੇ ਹੁਣ ਨਹੀਂ ਬੋਲਦੇ ਤਾਂ ਚੋਰ ਵੱਜਦੇ ਆ। ਹੁਣ ਬੜਾ ਸਬਰ ਕਰ ਲਿਆ, ਬਹੁਤ ਕੁਛ ਸੁਣ ਲਿਆ। ਮੈਂ Kabaddi ਪਲੇਅਰ ਹਾਂ। ਟਾਰਗੇਟ ਹੁੰਦੀ ਹੈ Kabaddi ਪਲੇਅਰ ਨੂੰ ਗੱਲ ਕਰਕੇ ਅਗਲਾ ਕਹਿੰਦਾ ਮੈਨੂੰ ਨਹੀਂ, ਉਹਨੂੰ ਕਹਿੰਦਾ, ਉਹਨੂੰ ਕਹਿੰਦਾ, ਸਾਡੇ ਸਰਕਲ 'ਚ ਵੀ ਹੈ ਨਾ, ਅਗਲਾ ਪਤਾ ਹੁੰਦਾ ਬੰਦੇ ਨੂੰ। ਲੱਖੇ ਸਿਧਾਣਾ ਜੀ, ਤੁਸੀਂ ਕਿਹਾ ਵੀ ਮੇਰੇ ਲਾਤਾ ਟੀਕਾ, ਵੀ ਹਾਂ ਜੀ ਕਰਦਾ, ਪਤਾ ਨਹੀਂ ਮੂਹਰੇ ਕਿਹੜਾ ਬੈਠਾ ਪੱਤਰਕਾਰ, ਵੀ ਜੀ ਪਾੜ ਕੇ ਲੰਘ ਜਾ। ਮੈਨੂੰ ਪੈਂਤੀ ਸਾਲ ਦੀ ਮੇਰੀ ਉਮਰ ਹੋ ਗਈ, ਦੋ ਹਜ਼ਾਰ ਮੈਂ ਸੱਤ ਦਾ Kabaddi ਖੇਡਦਾ, ਮੇਰਾ ਤਾਂ ਕਦੇ ਜੀ ਕਰਿਆ ਨਹੀਂ ਪਾੜ ਕੇ ਲੰਘ ਜਾ। ਇਹੋ ਜਿਹੀ ਚੀਜ਼ ਵੀ ਪਤਾ ਨਹੀਂ ਕੀ ਆ, ਮੈਨੂੰ ਵੀ ਦੱਸ ਭਰਾ ਬਣਿਆ ਹਨਾ। ਮੈਂ ਵੀ ਮਿਹਨਤ ਕਰੀ ਜਾਂਦਾ ਹਰੇਕ ਸਾਲ। ਮੈਂ ਨਾ ਤੁਹਾਨੂੰ Kabaddi ਬਾਰੇ ਦੱਸਦਾ ਵੀਰੇ, ਮੈਂ ਕੋਈ ਏਡਾ ਹਜੇ ਸਟਾਰ ਪਲੇਅਰ ਬਣਿਆ ਨਹੀਂ, ਲਾ ਲਓ ਹਾਲਾਤ ਲਾ ਲਓ ਕਹਿ ਕੁਛ ਵੀ, ਜਾਣੀ ਦੀ ਜਿਹੜੇ ਬੰਦੇ ਸਟਾਰ ਨੇ ਉਹ ਕਿਵੇਂ ਬਣੇ ਨੇ, ਉਹ ਰੱਬ ਦੀ ਉਹਨਾਂ ਦੀ ਕਿੱਡੀ ਮਿਹਰ ਆ ਨਾ, ਉਹ ਗੱਲ ਹੈ ਇੱਕ। ਸੱਟਾਂ ਖਾ ਖਾ ਕੇ ਵੀ ਬੰਦੇ ਇੱਕ ਨੰਬਰ ਤੇ ਆ ਗਏ। ਅਸੀਂ ਇਹ ਸਟਰਗਲ ਕਰਦੇ ਹਾਂ। ਮੈਂ ਦੋ ਹਜ਼ਾਰ ਸੱਤ ਦਾ Kabaddi ਖੇਡਦਾ ਬਾਈ, ਤੇ ਦੋ ਹਜ਼ਾਰ ਮੈਂ ਗਿਆਰਾਂ ਚ ਨਾ ਭਰਤੀ ਹੋ ਗਿਆ। ਉਦੋਂ ਬਾਅਦ ਵੀ ਮੈਂ ਨਾਲ ਨਾਲ Kabaddi ਖੇਡਦਾ ਰਿਹਾ। ਦੋ ਹਜ਼ਾਰ ਸੱਤ ਤੋਂ ਦੇਖ ਲਓ ਖੇਡਦੇ, ਸਾਨੂੰ ਕਦੇ ਕੋਈ ਕਿਰਾਇਆ ਨਹੀਂ, ਕੁਛ ਨਹੀਂ। ਉਦੋਂ ਪਿੰਡ ਦੇ ਖੇਡਦੇ ਦੇ ਪੈਸੇ ਇਕੱਠੇ ਕਰਕੇ ਜਵਾਕ ਚੱਲ ਚਲੇ ਜਾਂਦੇ ਸੀ ਅਸੀਂ। ਉਦੋਂ ਬਾਅਦ ਭਰਤੀ ਹੋ ਗਿਆ ਮੈਂ, ਓਪਨ ਖੇਡਣ ਲੱਗ ਗਏ, ਕਿਤੇ ਕਿਰਾਇਆ ਕਰੂਆ ਨਹੀਂ ਕੋਈ, ਆਪਦੇ ਮਿੱਤਰਾਂ ਮੁੱਤਰਾਂ ਨਾਲ ਖੇਡਦੇ ਹੀ ਟੀਮਾਂ ਬਣਾ ਕੇ ਹਨਾ। ਚੱਲ ਹਾਰਦੇ ਹੀ ਸੀ ਤਕਰੀਬਨ, ਬਹੁਤ ਘੱਟ ਜਿੱਤੇ ਹੈ ਹੀ ਨਹੀਂ ਮੈਚ ਕੋਈ, ਲੀਗ ਲੂਗ ਜਿੱਤੇ ਆ ਕਿਤੇ। ਉਦੋਂ ਬਾਅਦ ਨਾ ਵੀਰੇ ਮੈਂ ਟੀਮ ਬਣਾਉਣ ਲੱਗ ਗਿਆ ਆਪਦੇ ਪਿੰਡ ਦੀ ਦੋ ਹਜ਼ਾਰ ਸੋਲਾਂ ਚ, ਤੇ ਅਸੀਂ ਤਿੰਨ ਚਾਰ ਸਾਲ ਹਾਰੇ ਆ। ਮੇਰੇ ਪਿੰਡ ਦੇ ਜਵਾਕ ਮੇਰੇ ਨਾਲ ਹੁੰਦੇ ਸੀ, ਰੋਜ਼ ਚਾਰ ਪੰਜ ਹਜ਼ਾਰ ਰੁਪਏ ਲੱਗਦਾ ਸੀ ਸਾਡਾ, ਤੇ ਸਾਨੂੰ ਪਤਾ ਹੁੰਦਾ ਸੀ ਹਾਰਦੇ ਆ, ਪਰ ਮੈਨੂੰ ਇਹ ਪਤਾ ਵੀ ਅਸੀਂ ਜਿੱਤਾਂਗੇ ਕਿਉਂਕਿ ਅਸੀਂ ਮਿਹਨਤ ਕਰਦੇ ਸੀ। ਨਹੀਂ ਤਾਂ ਅਸੀਂ ਫਿਰ ਬਾਈ ਟੀਕਿਆਂ ਤੇ ਹੀ ਪਲੇਅਰ ਤਕੜੇ ਹੁੰਦੇ, ਫਿਰ ਤਾਂ ਅਸੀਂ ਟੀਕੇ ਲਿਆਉਂਦੇ ਸਾਰੇ ਜਾਣੇ। ਅਸੀਂ ਮਿਹਨਤ ਕਰਦੇ ਕੇ ਕਰਦੇ ਗਏ ਬਾਈ, ਦੋ ਹਜ਼ਾਰ ਉੱਨੀ ਚ ਅਸੀਂ ਜਿੱਤਣ ਲੱਗੇ ਹਾਂ। ਉਹ ਵੀ ਮੈਨੂੰ ਲੱਗਦਾ ਦੋ ਹਜ਼ਾਰ ਉੱਨੀ ਚ ਅਸੀਂ ਚੌਵੀ ਸੈਮੀਫਾਈਨਲ ਹਾਰ ਗਏ, ਕੋਈ ਜਿੱਤੇ ਨਹੀਂ। ਦੋ ਹਜ਼ਾਰ ਵੀਹ ਚ ਨਹੀਂ, ਦੋ ਹਜ਼ਾਰ ਉੱਨੀ ਚ ਅਸੀਂ ਅਠਾਰਾਂ ਉੱਨੀ ਚ ਹਾਰੇ ਹਾਂ, ਚੌਵੀ ਸੈਮੀਫਾਈਨਲ ਮੈਚ, ਕਿਤੇ ਕੋਈ ਕਿਰਾਇਆ ਨਹੀਂ, ਕੁਛ ਨਹੀਂ ਵੀਰੇ, ਘਰ ਫੂਕ ਕੇ ਤਮਾਸ਼ਾ ਦੇਖਿਆ। ਫਿਰ ਹੋਰ ਮਿਹਨਤ ਕੀਤੀ, ਚੱਲ ਜਵਾਕ ਤਕੜੇ ਹੋ ਗਏ ਨਾਲ। ਦੋ ਹਜ਼ਾਰ ਵੀਹ ਚ ਅਸੀਂ ਨਾ ਅਠਾਰਾਂ ਸੈਮੀਫਾਈਨਲ ਹਾਰ ਕੇ ਉੱਨੀ ਮਾ ਜਿੱਤੇ ਘਣਗਸ ਪਿੰਡ, ਤੇ ਸਾਨੂੰ ਜਿੰਨਾ ਚਾਅ ਸੀ ਸਾਨੂੰ ਪਤਾ। ਉਦੋਂ ਬਾਅਦ ਬਾਈ ਫਿਰ ਮਿਹਨਤ ਕੀਤੀ ਹੋਰ ਅੱਗੇ ਵਧਣ ਲਈ। ਫਿਰ ਜਿਹੜੇ ਦੋ ਹਜ਼ਾਰ ਤੇਈ ਦੇ ਸੀਜ਼ਨ 'ਚ ਮੈਂ ਤੇ ਇੰਦਰ ਨੇ ਮਿਹਨਤ ਕੀਤੀ ਆ, ਅਸੀਂ ਸਵੇਰੇ ਤਿੰਨ ਵਜੇ ਗਰਾਊਂਡ 'ਚ ਹੁੰਦੇ ਸੀ, ਉਦੋਂ ਬਾਅਦ ਸ਼ਾਮ ਨੂੰ ਬਾਈ ਕੋਲੇ ਹੁੰਦੀ ਭੈਣੀ ਪੰਜ ਵਜੇ। ਸਾਨੂੰ ਪਤਾ ਵੀ ਅਸੀਂ ਕਿੰਨੀ ਮਿਹਨਤ ਕਰਦੇ ਸੀ, ਅਸੀਂ ਤਾਂ ਦੱਸਦੇ ਵੀ ਹੈ ਨਹੀਂ, ਉਹ ਫੜਬਾਜੀ ਹੋ ਜਾਂਦੀ ਹੈ ਸਾਡੇ ਨਾਲ, ਕਰਕੇ ਦੇਖ ਲਿਓ। ਤੇ ਜੇ ਟੀਕਿਆਂ ਨਾਲ ਹੀ ਬੰਦੇ ਪਾੜਨ ਨੂੰ ਜੀ ਕਰਦਾ ਹੁੰਦਾ, ਫਿਰ ਤਾਂ ਮੈਂ ਸਾਰੀ ਦੁਨੀਆ ਤਕੜੀ ਕਰ ਦਿੰਦਾ, ਆਪ ਵੀ ਬਹੁਤ ਤਕੜਾ ਹੋ ਜਾਂਦਾ ਵੀਰੇ, ਮਿਹਨਤ ਕਰਨੀ ਪੈਂਦੀ ਆ। ਤੇ ਦੂਜੀ ਗੱਲ, ਹੁਣ ਤੁਸੀਂ ਕਹਿੰਦੇ ਹੋ ਵੀ Kabaddi ਛੱਡ ਦੇਣ ਜਵਾਕ, ਨਾ ਖੇਡਣ। ਚਲੋ Kabaddi 'ਚ ਨਸ਼ਾ ਹੈਗਾ ਵਾ, ਤੁਸੀਂ ਕੀ ਕੀਤਾ ਉਹਦੇ ਸੁਧਾਰ ਲਈ? ਤੁਸੀਂ ਪੰਜਾਬ ਬਚਾਉਣ ਵਾਲੇ ਬੰਦੇ ਹੋ।
ਤੇ ਜੇ ਮੈਂ ਸਮਝ ਲਓ ਕੋਈ ਗਲਤੀਆਂ ਕੀਤੀਆਂ ਸੀ ਬਈ, ਮੈਂ ਉਹਦੇ ਜਵਾਕਾਂ ਨੂੰ ਕਰਨ ਨਹੀਂ ਦਿੱਤੀਆਂ। ਮੈਨੂੰ ਜੇ ਕੋਈ ਨਹੀਂ ਦੱਸਣ ਵਾਲਾ ਸੀ ਨਾ, ਮੈਂ ਉਹਦੇ ਜਵਾਕਾਂ ਨੂੰ ਗਾਂਹ ਦੱਸਿਆ। ਤੇ ਜਿਹੜੇ ਵੀ ਪਲੇਅਰ ਮੇਰੇ ਨਾਲ ਮੇਰੇ ਜਵਾਕ ਖੇਡਦੇ ਨੇ ਨਾ, ਉਹ ਸਾਰੇ ਸਾਡੇ ਏਰੀਆ ਜਿੱਥੇ ਵੀ ਖੇਡਣ ਜਾਂਦੇ ਨੇ, ਬਾਹਰ ਤੱਕ ਖੇਡਿਆ ਏ। ਪੁੱਛ ਲਿਓ, ਕੋਈ ਮੰਗਦੇ ਨੇ ਖੇਡਣ ਤੋਂ ਪਹਿਲਾਂ ਤੇ ਉਹ ਬੰਦੇ ਨਹੀਂ ਪਾੜਦੇ। ਉੱਨੀ ਵੀਹ ਸਾਲ ਦੀ ਉਮਰ 'ਚ ਇੰਦਰ ਨੇ ਸਾਡਾ ਸਾਰਾ ਏਰੀਆ ਤਕਰੀਬਨ ਜਿੱਤ ਲਿਆ ਸੀ। ਪਤਾ ਮਿਹਨਤ ਕਿੰਨੀ ਕੀਤੀ ਆ ਬੰਦੇ ਨੇ। ਤੇ ਬਾਈ ਹੁਣ ਫੇਰ ਮੈਂ ਸੱਟ ਤੋਂ ਬਾਅਦ ਸੱਟ ਮੇਰਾ ਪੀਸੀਐਲ ਟੁੱਟ ਗਿਆ, ਮੈਂ ਮਿਹਨਤ ਕੀਤੀ, ਫਿਰ ਉਸ ਤੋਂ ਬਾਅਦ ਖੇਡਿਆ, ਮੈਂ ਬਾਹਰ ਆ ਗਿਆ, ਫੇਰ ਪਿਛਲਾ ਸੀਜ਼ਨ ਖੇਡਣ ਗਿਆ। ਤੇ ਹੁਣ ਜਿਹੜੀਆਂ ਤੁਸੀਂ ਗੱਲਾਂ ਕਰਦੇ ਫਿਰ ਅਸੀਂ ਹਟ ਜਾਈਏ, ਦੱਸੋ? ਫਿਰ ਦੂਜੇ ਪਾਸੇ ਨੂੰ ਹੋਏ ਨੇ ਭਰਾਵੋ, ਸਾਡੇ ਤੇ ਵੀ ਉਹ ਉਮਰ ਆਈ ਸੀ, ਜੇ ਅਸੀਂ ਨਾ ਖੇਡਦੇ ਹੁੰਦੇ ਨਾ, ਜੇ ਸਾਡੇ ਉਸਤਾਦ ਸਾਨੂੰ ਇਹ ਸਿੱਧੇ ਰਾਹ ਨਾ ਪਾਉਂਦੇ, ਅਸੀਂ ਵੀ ਗਲਤ ਹੋ ਸਕਦੇ ਸੀ। ਤੇ ਜੇ ਅਸੀਂ ਗਲਤ ਹੋ ਜਾਂਦੇ ਤੇ ਸਾਡੇ ਘਰ ਦੇ ਕੀ ਹਾਲਾਤ ਹੋਣੇ ਸੀ। ਮੈਂ Kabaddi ਖੇਡੀ ਆ, ਭਰਤੀ ਹੋ ਗਿਆ। ਮੇਰੇ ਜਿਹੜੇ ਜਵਾਕ ਖੇਡਣ ਲੱਗੇ, ਜਿੱਦਣ ਉਹ ਖੇਡਣ ਆਏ ਸੀਗੇ, ਉਹਨਾਂ ਦੇ ਘਰ ਦੇ ਹਾਲਾਤ ਕੀ ਸੀ ਤੇ ਹੁਣ ਪੁੱਛ ਲਈ। ਪਰ ਉਹ ਮਿਹਨਤ ਕਰਕੇ ਤਕੜੇ ਹੋਏ ਨੇ। ਤੁਸੀਂ ਟੀਕਿਆਂ ਤੇ ਗੱਲ ਮੁਕਾ ਦਿੰਦੇ। ਤੇਰਾ ਜਿਹੜਾ ਮਰਜ਼ੀ ਬੰਦਾ ਕਹਿੰਦਾ ਵਾ ਵੀ ਇਹ ਕੋਈ ਦੁਨੀਆ ਤੇ ਟੀਕਾ ਵਾ ਵੀ ਉਹ ਲਾ ਕੇ ਮੇਰਾ ਪਾੜਨ ਨੂੰ ਬੰਦਾ ਜੀ ਕਰਦਾ ਵਾ। ਮੇਰੀ ਪੈਂਤੀ ਸਾਲ ਦੀ ਉਮਰ ਹੋ ਗਈ, ਜਿਹੜਾ ਮਰਜ਼ੀ ਉਹ ਤੋਂ ਛੋਟਾ ਵੀਹ ਬਾਈ ਸਾਲ ਤੋਂ ਉਹਨੂੰ ਉਹਦੇ ਲਾ ਕੇ ਟੀਕਾ ਲਿਆਈ ਤੇ ਉਹ ਕਹੇ ਵੀ ਮੇਰਾ ਵਿੱਚ ਦੀ ਲੰਘਣ ਨੂੰ ਜੀ ਕਰਦਾ, ਦੋ ਤਿੰਨ ਮਿੰਟ ਤੋਂ ਵੱਧ ਮੈਨੂੰ ਝੱਲ ਗਿਆ ਨਾ। ਉਹ ਭਰਾਵੋ ਮਿਹਨਤ ਕਰਨੀ ਪੈਂਦੀ ਆ, ਪਲੇਅਰਾਂ ਲਈ ਨਹੀਂ ਇਹ ਗੱਲ, ਨਾਲੇ ਭਲਵਾਨਾਂ ਲਈ। ਉਹ ਮਿਹਨਤ ਕਰਦੇ ਨੇ ਕਿ ਦੋ ਤਿੰਨ ਮਿੰਟ ਘੁਲ ਕੇ ਦੇਖ ਲਿਓ, ਵਹਿਮ ਨਿਕਲ ਜੂ ਵੀ ਟੀਕਾ ਨਾਲ ਤਕੜਾ ਹੁੰਦਾ ਬੰਦਾ ਕਿ ਕਿਵੇਂ ਹੁੰਦਾ, ਸਾਹ ਨਹੀਂ ਆਉਂਦਾ ਮੁੜ ਕੇ। ਭਾਈ ਉਹੀ ਗੱਲ ਆ, ਸਾਰੇ ਜਵਾਕਾਂ ਨੂੰ ਮੇਰੀ ਬੇਨਤੀ ਆ, ਮਿਹਨਤ ਕਰੋ। ਕੋਈ ਵੀ ਗੇਮ ਤੁਸੀਂ ਸਿਲੈਕਟ ਕਰਦੇ ਹੋ ਨਾ, ਮਿਹਨਤ ਕਰੋ, ਪਰ ਗੇਮਾਂ ਵਾਲੇ ਪਾਸੇ ਨੂੰ ਕਰੋ ਜਵਾਕ, ਕੋਈ ਚੱਕਰ ਨਹੀਂ ਏਡਾ ਹੈਗਾ। ਜੇ ਤੁਹਾਨੂੰ ਕੋਈ ਗਲਤ ਗੁੰਮਰਾਹ ਕਰਦਾ ਨਾ, ਤਾਂ ਉਹਦੀਆਂ ਗੱਲਾਂ 'ਚ ਨਹੀਂ ਆਉਣਾ, ਟੀਕਿਆਂ ਟੂਕਿਆਂ ਦੀ ਕੋਈ ਲੋੜ ਨਹੀਂ ਹੈਗੀ, ਮਿਹਨਤ ਕਰੋ। ਤੇ ਜਿਹੜਾ ਵੇਚਦੇ ਨੇ ਵੀ ਨਾ ਟੀਕੇ ਲਾਈਵ ਜੇ ਹੋ ਕੇ Kabaddi ਵਾਲਿਆਂ ਨੂੰ ਵੀਹ ਵੀਹ ਕਿਲੋ ਤੁਹਾਡੇ ਭਾਰ ਨੇ ਓਏ, ਪਹਿਲਾਂ ਮਿਹਨਤ ਕਰ ਲਓ, ਫੇਰ Kabaddi ਵਾਲਿਆਂ ਨੂੰ ਮੱਤ ਦਿਓ। ਜੇ ਕਹੇ Kabaddi ਵਾਲਾ ਹੁਣ ਤੁਸੀਂ ਨਾਂ ਲਿਆ ਨਾ, ਤੁਹਾਡੀ ਮੈਂ ਲਿਖਤੀ ਕੰਪਲੇਨ ਕਰੂੰ। ਤੁਸੀਂ ਸਟੀਰੋਇਡ ਵੇਚੀ ਜਾਂਦੇ ਲਾਈਵ ਹੋ ਕੇ, ਕੋਈ ਕੁਛ ਵੇਚੀ ਜਾਂਦਾ। ਭਰਾਵੋ ਮਿਹਨਤ ਕਰੋ, ਮਿਹਨਤ ਹੀ ਸਾਰਾ ਕੁਛ। ਤੇ ਪੰਜਾਬ ਨੂੰ ਕੁਛ ਨਹੀਂ ਹੋਇਆ। ਜੇ ਪੰਜਾਬ ਬਚਾਉਣਾ ਨਾ, ਮੈਂ ਇੱਕ ਖੇਡਣ ਲੱਗਿਆ ਸਾਡੇ ਪਿੰਡ, ਮੈਂ ਤਿੰਨ ਤਕੜੇ ਕਰ ਲਏ ਪੂਰੇ ਐਨ, ਉਵੇਂ ਪੰਜਾਬ ਬਚਣਾ ਵਾ। ਹੁਣ ਉਹ ਗਾਂਹ ਉਹ ਕਰਨ ਤਿੰਨਾਂ ਚਾਰਾਂ ਨੂੰ, ਉਹ ਫੇਰ ਹੀ ਤੁਸੀਂ ਉਹ ਕੀ ਫਾਇਦਾ ਕਰ ਸਕਦੇ ਹੋ ਕਿਸੇ ਦਾ, ਦੱਸ ਕੀ ਕਰ ਦੋਗੇ ਤੁਸੀਂ ਵੀਰੇ? ਜੇ ਤੁਹਾਡੇ ਕੋਲ ਕੋਈ ਗਾਉਣਾ, ਉਹਨੂੰ ਵੰਡੋ, ਜਵਾਕ ਤਕੜੇ ਹੋਣ, ਲੋਕਾਂ ਦੇ ਮਿਹਨਤ ਕਰਨ, ਗਲਤ ਗੁੰਮਰਾਹ ਨਾ ਕਰੋ। ਪੰਜਾਬ ਐ ਨਹੀਂ ਬਚਣਾ ਗੱਲਾਂ ਨਾਲ ਹਰੇਕ ਥਾਂ ਹੋ ਕੇ ਤੁਸੀਂ ਵੀ ਜੇ ਤੁਹਾਨੂੰ ਬੋਲਣ ਦੇ ਪੈਸੇ ਮਿਲਦੇ ਨੇ ਨੈੱਟ ਤੇ ਤਾਂ ਬੋਲੀ ਜਾਓ, ਅਸੀਂ ਤਾਂ ਬੋਲਦੇ ਨਹੀਂ ਗੇ, ਔਖਾ ਹੋ ਜੂ ਵੀਰੇ ਫਿਰ। ਉਹ ਕੋਈ ਗੱਲ ਨਹੀਂ, ਚੜ੍ਹਦੀ ਕਲਾ ਚ ਸਾਰੇ ਪਲੇਅਰ ਜਿਹੜੇ ਸਟਾਰ ਬਣੇ ਨੇ ਨਾ, ਉਹ ਪਤਾ ਕਿਹੜੀਆਂ ਮਾਵਾਂ ਦੇ ਪੁੱਤ ਨੇ ਉਸਤਾਦ। ਅਸੀਂ ਸਟਰਗਲ ਕਰ ਰਹੇ ਹਾਂ ਹਜੇ ਉਹ ਨੰਬਰਾਂ ਤੇ ਜਾਣ ਨੂੰ, ਤੇ ਤੁਸੀਂ ਮਿੱਟੀ 'ਚ ਮਿਲਾਈ ਜਾਂਦੇ। ਫਿਰ ਅਸੀਂ ਮੈਂ ਤਾਂ ਰਹਿਣ ਦਿੰਦਾ ਉਹਨੂੰ, ਮੈਨੂੰ ਕੀ ਲੋੜ ਆ ਖੇਡਣ ਦੀ, ਹਨਾ ਭਰਾ? Kabaddi ਬਹੁਤ ਹੀ ਵਧੀਆ ਗੇਮ ਆ, ਮਿਹਨਤ ਤੋਂ ਬਿਨਾਂ ਖੇਡੀ ਨਹੀਂ ਜਾਂਦੀ। ਜਿਹੜੇ ਹਾਂ ਦੋ ਦੋ ਸਾਲ ਤਿੰਨ ਤਿੰਨ ਸਾਲ ਖੇਡੇ ਨੇ, ਉਹ ਜ਼ਰੂਰ ਕਹਿੰਦੇ ਨੇ ਵੀ ਹਾਂ ਟੀਕੇ ਲਾ, ਕਿਉਂਕਿ ਉਸ ਤੋਂ ਬਾਅਦ ਤਾਂ ਹੀ ਖੇਡਿਆ ਨਹੀਂ ਗਿਆ। ਫਿਰ ਇਹੀ ਗੱਲ ਆ, ਤੁਸੀਂ ਕਾਹਤੋਂ ਹਟ ਗਏ?
ਤੇ ਤੇ ਦੂਜੀ ਗੱਲ ਜਿਹੜੀ ਕਬੱਡੀ ਦਾ ਚੱਕਰ ਆ, ਪੈਸੇ ਪਲੇਅਰਾਂ ਨੂੰ ਵੀ ਮੈਂ ਕਹਿੰਦਾ ਥੋੜੇ ਹਿਸਾਬ ਨਾਲ ਮੰਗੋ, ਤਾਂ ਕਰਕੇ ਨਾ ਕਬੱਡੀ ਚੱਲਦੀ ਰਹੇ। ਅਸੀਂ ਭਰਾਵੋ ਦੇਖ ਲਓ ਕਿੱਡਾ ਸਬਰ ਕੀਤਾ, ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਇੱਕੀ ਬਾਈ ਚ ਕਿਰਾਇਆ ਲੈਣ ਲੱਗਿਆ, ਉਹ ਵੀ ਜਾਇਜ਼ ਯਾਰ। ਸਾਨੂੰ ਹੁਣ ਵੀ ਏਰੀਏ ਦੀਆਂ ਕਮੇਟੀਆਂ ਫੋਨ ਕਰਦੀਆਂ ਨੇ ਨਾ ਜੇ, ਤਾਂ ਉਹ ਕਹਿੰਦੇ ਕਿੰਨੇ ਪੈਸੇ, ਉਹਨਾਂ ਨੂੰ ਪੁੱਛ ਲਿਓ, ਕੋਈ ਵੀ ਕਹਿ ਦੇਵੇ ਕਿ ਵੀ ਜਿੱਤ ਜਾਂਗੇ ਤਕਰੀਬਨ, ਜੇ ਨਾ ਜਿੱਤਿਆ ਜਿੰਨਾ ਪਲੇਅਰਾਂ ਦਾ ਖਰਚਾ ਉਹ ਦੇ ਦਿਓ। ਤੇ ਅਸੀਂ ਕਦੇ ਪਲੇਅਰ ਲੱਖ ਵਾਲਾ ਖੜਾਇਆ ਨਹੀਂ ਵੀ ਉਹਨੂੰ ਲੱਖ ਦੇਣਾ ਪਵੇ, ਦੋ ਲੱਖ ਨੂੰ। ਇਹ ਟੂਰਨਾਮੈਂਟ ਨਹੀਂ ਜਿੱਤੇ, ਨਾ ਕਦੇ ਮੰਗੇ ਆ ਪੈਸੇ। ਖੇਡਣ ਵੀ ਗਏ ਸੈਮੀਫਾਈਨਲ ਵੀ ਟੀਮ ਕੋਈ ਹਾਰ ਗਈ ਕਿਸੇ 'ਚ ਖੇਡਦੇ ਆ, ਤੇਲ ਨਹੀਂ ਪਵਾਇਆ ਕਦੇ। ਉਹ ਸਬਰ ਰੱਖੋ ਬਾਈ, ਵੱਡੇ ਹੋ ਜਾਓਗੇ। ਤੇ ਕਮੇਟੀਆਂ ਨੂੰ ਵੀ ਬੇਨਤੀ ਆ, ਟੂਰਨਾਮੈਂਟ ਛੋਟੇ ਨਾ ਕਰੋ, ਜਿਹੜਾ ਆਉਂਦਾ ਆਵੇ, ਨਹੀਂ ਆਉਂਦਾ ਨਾ ਆਵੇ, ਜਾਇਜ਼ ਪੈਸੇ ਦਿਓ, ਫੋਨ ਲਾਓ, ਜਾ ਕੇ ਵੀ ਆਉਣਾ ਮਾਣ ਨਾ ਜਾਓ। ਤੇ ਜੇ ਅਗਲਾ ਤੁਹਾਡਾ ਮਾਣ ਨਹੀਂ ਰੱਖਦਾ ਵੀ ਇੰਨੇ ਪੈਸੇ ਠੋਕ ਕੇ ਕਹਿੰਦਾ ਲਵਾਂਗੇ, ਉਹਨੂੰ ਸੱਦੋ ਨਾ, ਠੀਕ ਆ, ਜਨਤਕ ਕਰ ਦੋ ਨਾ, ਤੇ ਤਾਂ ਹੀ ਲੰਮਾ ਟਾਈਮ ਕਬੱਡੀ ਚੱਲੂ। ਛੋਟੇ ਟੂਰਨਾਮੈਂਟ ਤਾਂ ਚੱਲਣੇ ਹਟ ਗਏ ਸੀ ਤਾਂ ਯਾਰ ਸਾਡੇ ਏਰੀਏ ਕੋਈ ਵੀ ਟੂਰਨਾਮੈਂਟ ਆ ਖੇਡਦੇ ਆ, ਤਲਵੰਡੀ ਰਾਏ ਦੀ ਟੀਮ ਖੇਡਦੀ ਆ, ਸਾਨੂੰ ਨਾ ਕਿਰਾਏ ਤੱਕ ਪਹਿਲਾਂ ਮਤਲਬ ਸੀ ਨਾ ਹੋਣਾ, ਤੇ ਇੰਨੇ ਲਾਲਚੀ ਹੋਣਾ ਵੀ ਨਹੀਂ ਚਾਹੀਦਾ ਯਾਰ। ਇਹ ਗੁਰੂ ਦੀਆਂ ਦਿੱਤੀਆਂ ਦਾਤਾਂ ਹੁੰਦੀਆਂ ਨੇ, ਜੇ ਕੋਈ ਤੁਹਾਨੂੰ ਹਨਾ ਪਸੰਦ ਕਰਦਾ ਤਾਂ ਮਾਣ ਕਰੋ। ਮਾੜੇ ਟਾਈਮ 'ਚ ਵੀ ਲੋਕਾਂ ਨਹੀਂ ਖੜਨਾ, ਆਪਣੇ ਨਾਲ ਇਹੀ ਕਮੇਟੀਆਂ ਨੇ ਖੜਨਾ, ਕੋਈ ਨਹੀਂ ਖੜਦਾ। ਤੇ ਪੈਸੇ ਜਾਇਜ਼ ਮੰਗੋ ਭਰਾਵੋ, ਤਾਂ ਟੂਰਨਾਮੈਂਟ ਚੱਲਦੇ ਰਹਿਣਗੇ। ਤੇ ਜਿਹੜੇ ਵਾਧੂ ਬੰਦੇ ਕਬੱਡੀ ਨਾਲ ਜੁੜੇ ਉਹਨਾਂ ਨੂੰ ਬੇਨਤੀ ਹੈ ਵੀਰੇ, ਸਾਈਡ ਤੇ ਹੋ ਜਾਓ, ਐਵੇਂ ਪਲੇਅਰਾਂ ਦੇ ਨੁਕਸਾਨ ਹੋਣਗੇ, ਫਿਰ ਔਖਾ ਹੋ ਜੂ। ਨਹੀਂ ਪਲੇਅਰ ਨੂੰ ਕੋਈ ਨਹੀਂ ਕੁਛ ਕਹਿੰਦਾ, ਪਲੇਅਰ ਸਿੱਧੇ ਰਾਹ ਚੱਲੀ ਜਾਵੇ, ਦੋਗਲੀ ਕਿਤੇ ਗੱਲ ਨਾ ਕਰੇ, ਜਿਹਦੇ ਨਾਲ ਜੁੜਿਆ ਉਹਦੇ ਨਾਲ ਜੁੜਿਆ ਰਵੇ, ਤੇ ਬਾਕੀ ਆਪਦੇ ਆਸੇ-ਪਾਸੇ ਬੰਦਿਆਂ ਤੋਂ ਦੂਰ ਰਵੇ ਬਾਈ, ਫਿਰ ਕੋਈ ਚੱਕਰ ਨਹੀਂ। ਜੇ ਤੁਸੀਂ ਕਿਸੇ 'ਚ ਵੜੋਗੇ, ਕਿਸੇ ਨੂੰ ਤੰਗ ਕਰੋਗੇ, ਫਿਰ ਔਖਾ ਹੋ ਜਾਂਦਾ ਹਨਾ। ਤੇ ਕਬੱਡੀ ਦਾ ਕੋਈ ਮਾੜਾ ਦੌਰ ਨਹੀਂ, ਵਧੀਆ ਵਾ, ਮਿਹਨਤ ਕਰੋ ਬਾਈ, ਤਕੜੇ ਹੋਵੋਗੇ। ਜੇ ਘਰ ਦੀ ਗਰੀਬੀ ਕੱਢਣੀ ਆ ਤਾਂ ਇਹੀ ਇੱਕ ਰਾਹ ਵਾ ਮਿਡਲ ਕਲਾਸ ਬੰਦਿਆਂ ਕੋਲੇ, ਗੇਮ ਕੋਈ ਵੀ ਕਰ ਲਓ। ਤੇ ਜੇ ਤੁਸੀਂ ਐਂ ਟੀਕਿਆਂ ਤੇ ਗੱਲ ਮੁਕਾਉਣੀ ਆ, ਫਿਰ ਬੈਠੇ ਰਹੋ ਘਰੇ। ਧੰਨਵਾਦ। ਤਾਂ ਇਹੀ ਇੱਕ ਰਾਹ ਵਾ ਮਿਡਲ ਕਲਾਸ ਬੰਦਿਆਂ ਕੋਲੇ, ਗੇਮ ਕੋਈ ਵੀ ਕਰ ਲਓ। ਤੇ ਜੇ ਤੁਸੀਂ ਐਂ ਟੀਕਿਆਂ ਤੇ ਗੱਲ ਮੁਕਾਉਣੀ ਆ, ਫਿਰ ਬੈਠੇ ਰਹੋ ਘਰੇ। ਧੰਨਵਾਦ।